ਹੁਣ ਅੱਜ ਐਸ ਪੁਲਿਸ ਅਫਸਰ ਨੇ ਨਵਾਂ ਚੰਦ ਚਾੜ੍ਹ ਦਿੱਤਾ ਹੈ। ਇਹਦੇ ਉੱਪਰ ਪਰਚਾ ਦਰਜ ਕਰ ਲਿਆ ਗਿਆ ਹੈ, FIR ਦਰਜ ਕਰ ਲਈ ਗਈ ਹੈ, ਪਰ ਇਹਦੀ ਗ੍ਰਿਫਤਾਰੀ ਹੋਣੀ ਅਜੇ ਬਾਕੀ ਹੈ ਤੇ ਇਹ ਜਾਣਕਾਰੀ ਪੁਲਿਸ ਦੇ ਹੀ ਇੱਕ ਉੱਚ ਅਫਸਰ DSP ਨੇ ਦਿੱਤੀ ਹੈ। ਹੁਣ ਇਹਨੇ ਕੀਤਾ ਕੀ ਹੈ? ਇਸ ਵਿਅਕਤੀ ਤੇ ਇੱਕ ਔਰਤ ਨੇ ਦੋਸ਼ ਲਾਏ ਨੇ ਕਿ ਇਸ ਥਾਣੇਦਾਰ ਨੇ, ASI ਨੇ ਉਸ ਔਰਤ ਨੂੰ ਫੋਨ ਕਰਕੇ ਉਹਦੇ ਨਾਲ ਗੰਦੀਆਂ ਤੇ ਘਟੀਆ ਗੱਲਾਂ ਕੀਤੀਆਂ ਨੇ। ਪੂਰਾ ਮਾਮਲਾ ਤੁਹਾਨੂੰ ਅੱਗੇ ਦੱਸਦੇ ਹਾਂ। ਅੱਜ ਇਸ ਵਕਤ ਤੱਕ ਦੀਆਂ ਦੋ ਵੱਡੀਆਂ ਖਬਰਾਂ ਨੇ, ਦੋਨੇ ਹੀ ਪੁਲਿਸ ਦੇ ਨਾਲ ਜੁੜੀਆਂ ਨੇ। ਪਹਿਲਾਂ ਬੇਨਤੀ ਹੈ ਕਿ ਜੇਕਰ ਅਜੇ ਤੱਕ ਤੁਸੀਂ ਆਪਣਾ ਚੈਨਲ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ ਤੇ ਜਿਹੜਾ ਘੰਟੀ ਵਾਲਾ, ਬੈਲ ਵਾਲਾ ਬਟਨ ਹੈ, ਉਹ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਨੂੰ ਵੇਲੇ ਸਿਰ ਵੱਡੀਆਂ ਖਬਰਾਂ ਦੀ ਜਾਣਕਾਰੀ ਪਹੁੰਚਦੀ ਰਹੇ। ਮਿੱਤਰ ਪਿਆਰਿਓ, ਪਹਿਲੀ ਖਬਰ ਹੈ ਕਿ ਇਹ ਜਿਹੜਾ ਇੱਕ ASI ਹੈ, ਥਾਣੇਦਾਰ ਹੈ, ਇਹਦੇ ਉੱਪਰ ਇੱਕ ਔਰਤ ਨੇ ਕਥਿਤ ਤੌਰ ਤੇ ਦੋਸ਼ ਲਾਏ ਨੇ ਕਿ ਇਸ ਥਾਣੇਦਾਰ ਨੇ ਉਸ ਗਰੀਬ ਗਰੀਬਣੀ ਔਰਤ ਨੂੰ ਫੋਨ ਕੀਤੇ ਤੇ ਉਹਦੇ ਨਾਲ ਘਟੀਆ ਤੇ ਗੰਦੀਆਂ ਗੱਲਾਂ ਕੀਤੀਆਂ। ਮਾਮਲਾ ਕੀ ਹੈ? ਜੋ ਜਾਣਕਾਰੀ ਪੁਲਿਸ ਦੇ ਹੀ DSP ਨੇ ਦਿੱਤੀ ਹੈ, ਕਿਉਂਕਿ ਇਹ ਔਰਤ ਜਿਹੜੀ ਹੈ, ਇਹ ਜਿਹੜਾ ਪਰਿਵਾਰ ਹੈ, ਉਹ ਬਠਿੰਡਾ ਦੇ ਰਾਏਕੇ ਕਲਾਂ ਪਿੰਡ ਦਾ ਰਹਿਣ ਵਾਲਾ ਹੈ ਔਰ ਸ਼ਿਕਾਇਤ ਆਨੰਦਗੜ੍ਹ ਥਾਣੇ ਦੇ ਵਿੱਚ ਕੀਤੀ ਗਈ ਹੈ। ਔਰ DSP ਨੇ ਇਹ ਆਖਿਆ ਕਿ ਇੱਕ ਔਰਤ ਉਸ ਪਿੰਡ ਦੀ, ਜਿਹਦਾ ਨਾਂ ਨਸ਼ਰ ਨਹੀਂ ਕੀਤਾ ਗਿਆ, DSP ਨੇ ਦੱਸਿਆ ਕਿ ਉਹਨੇ ਸ਼ਿਕਾਇਤ ਕੀਤੀ ਹੈ ਕਿ ਇਸ ਥਾਣੇਦਾਰ ਕੋਲੋਂ, ਜਿਹੜਾ ਕਿ ਲੁਧਿਆਣਾ ਦੀ ਜੇਲ੍ਹ ਦੇ ਵਿੱਚ ASI ਦੇ ਤੌਰ ਤੇ ਤੈਨਾਤ ਹੈ, ਇਹਦੇ ਕੋਲੋਂ ਉਸ ਗਰੀਬ ਔਰਤ ਦੇ ਪਰਿਵਾਰ ਨੇ 10,000 ਰੁਪਈਆ ਉਧਾਰਾ ਲਿਆ ਸੀ ਤੇ 10,000 ਰੁਪਈਏ ਦੀ ਜਗ੍ਹਾ ਦੇ ਉੱਪਰ 12,000 ਉਹਦੇ ਖਾਤੇ 'ਚ ਪਾਤਾ ਤੇ ਉਸ ਔਰਤ ਦਾ ਪਰਿਵਾਰਕ ਮੈਂਬਰ ਦੱਸ ਰਿਹਾ ਕੈਮਰਿਆਂ ਤੇ ਕਿ 5000 ਇਹਨੂੰ ਅਸੀਂ ਨਗਦ ਦੇਤਾ। ਤੇ ਉਹ ਪਰਿਵਾਰ ਇਹ ਦੱਸ ਰਿਹਾ ਹੈ ਕਿ ਉਸ ਤੋਂ ਬਾਅਦ ਵੀ ਇਹ ਕਹਿ ਰਿਹਾ ਕਿ ਮੇਰੇ ਅਜੇ 40-45 ਹਜ਼ਾਰ ਤੁਹਾਡੇ ਵੱਲੇ ਹੋਰ ਬਣਦੇ ਨੇ, ਮੈਨੂੰ ਹੋਰ ਦਿਓ। ਉਹ ਕਹਿੰਦੇ 10,000 ਲਿਆ ਸੀ, 50-51 ਦਿਨਾਂ ਦੇ ਵਿੱਚ 17,000 ਮੋੜਤਾ, ਅਜੇ ਹੋਰ ਮੰਗਦਾ ਸੀ ਤੇ ਫਿਰ ਬਹਾਨੇ ਨਾਲ ਸਾਡੀਆਂ ਔਰਤਾਂ ਨੂੰ ਫੋਨ ਕਰਨ ਲੱਗ ਪਿਆ ਤੇ ਜਿਹਦੀ ਰਿਕਾਰਡਿੰਗ ਉਹ ਕਹਿੰਦੇ ਆ ਅਸੀਂ ਪੁਲਿਸ ਨੂੰ ਦਿੱਤੀ ਹੈ। ਉਹ ਕਹਿੰਦੇ ਜਦੋਂ ਇਹਨੇ ਸਾਡੀਆਂ ਕੁੜੀਆਂ ਨੂੰ ਫੋਨ ਕੀਤੇ, ਔਰਤਾਂ ਨੂੰ, ਤਾਂ ਉਹਨਾਂ ਨੂੰ ਕਹਿਣ ਲੱਗ ਪਿਆ ਵੀ ਜਾਂ ਤਾਂ ਆਪਦੀ ਕਿਸੇ ਸਹੇਲੀ ਨਾਲ ਮੇਰੀ ਗੱਲ ਕਰਾ ਤੇ ਜਾਂ ਮੇਰੇ ਨਾਲ ਤੂੰ ਗੱਲ ਕਰ।
ਇਸ ਤਰ੍ਹਾਂ ਦੀਆਂ ਹੋਰ ਕਈ ਘਟੀਆ ਗੱਲਾਂ ਉਹ ਪਰਿਵਾਰ ਕਹਿੰਦਾ ਕੀਤੀਆਂ, ਜਿਹੜੀਆਂ ਉਹ ਕਹਿੰਦੇ ਅਸੀਂ ਕੈਮਰਿਆਂ ਤੇ ਨਹੀਂ ਦੱਸ ਸਕਦੇ। ਉਹ ਕਹਿੰਦੇ ਆ ਅਸੀਂ ਇਹਦੀ ਰਿਕਾਰਡਿੰਗ ਕੀਤੀ, ਜਿਹੜੀ ਅਸੀਂ ਪੁਲਿਸ ਨੂੰ ਸੌਂਪ ਦਿੱਤੀ ਹੈ। ਤੇ ਪੁਲਿਸ ਦੇ DSP ਨੇ ਕਿਹਾ ਵੀ ਅਸੀਂ ਇਹਦੇ ਤੇ ਪਰਚਾ ਦਰਜ ਕਰ ਲਿਆ ਹੈ, FIR ਦਰਜ ਕਰ ਲਈ ਹੈ, ਅੱਗੇ ਅਸੀਂ ਪੜਤਾਲ ਕਰ ਰਹੇ ਹਾਂ। ਜਦੋਂ ਪੁਲਿਸ ਨੂੰ ਇਹ ਪੁੱਛਿਆ ਗਿਆ, DSP ਸਾਹਿਬ ਨੂੰ, ਵੀ ਪਰਿਵਾਰ ਤਾਂ ਇਹ ਵੀ ਦੋਸ਼ ਲਾਉਂਦਾ ਹੈ ਵੀ ਸਾਨੂੰ ਇਹਨੇ ਜਾਤੀ ਸੂਚਕ ਗਾਲਾਂ ਕੱਢੀਆਂ ਨੇ, ਤਾਂ DSP ਸਾਹਿਬ ਨੇ ਕਿਹਾ ਵੀ ਇਹਦੇ ਤੇ ਪੜਤਾਲ ਕਰ ਰਹੇ ਹਾਂ ਤੇ ਅੱਗੇ ਜਾਂਚ ਜੋ ਆਏਗਾ ਕਾਰਵਾਈ ਕਰਾਂਗੇ। ਪਰ ਸਭ ਤੋਂ ਵੱਡਾ ਸਵਾਲ ਇਹ ਆ ਕਿ ਗਰੀਬਾਂ ਨੂੰ ਇਨਸਾਫ ਮਿਲੇਗਾ? ਦੇਖੋ, ਜਦੋਂ ਵੀ ਧੱਕਾ ਹੁੰਦਾ ਗਰੀਬਾਂ ਨਾਲ ਹੁੰਦਾ ਤੇ ਗਰੀਬਾਂ ਨੂੰ ਕਦੇ ਇਨਸਾਫ ਨਹੀਂ ਮਿਲਦਾ। ਪੁਲਿਸ ਦੇ ਉੱਪਰ ਬਹੁਤ ਵਾਰ ਇਹ ਦੋਸ਼ ਲੱਗੇ। ਪਿਛਲੇ 2-3 ਮਹੀਨਿਆਂ 'ਚ ਤੁਸੀਂ ਦੇਖ ਲਓ, ਪੁਲਿਸ ਦੇ ਮੁਲਾਜ਼ਮਾਂ ਜਾਂ ਅਫਸਰਾਂ ਤੇ ਜਿੰਨੇ ਵੀ ਧੱਕੇਸ਼ਾਹੀਆਂ ਦੇ ਦੋਸ਼ ਲੱਗੇ, ਕਿਸੇ ਵੀ ਮਾਮਲੇ 'ਚ ਪੁਲਿਸ ਨੇ ਆਪਣੇ ਆਪ ਕਾਰਵਾਈ ਨਹੀਂ ਕੀਤੀ। ਹਾਈ ਕੋਰਟਾਂ ਜਾਂ ਅਦਾਲਤਾਂ ਦੇ ਖਿੱਚਣ ਤੇ, ਝਾੜ ਝੰਬ ਕਰਨ ਤੇ ਫਿਰ ਕਾਰਵਾਈ ਹੁੰਦੀ ਰਹੀ ਹੈ। ਚਾਹੇ ਤੁਸੀਂ ਫੌਜੀ ਕਰਨਲ ਬਾਠ ਦੀ ਕੁੱਟਮਾਰ ਕਰਨ ਵਾਲਾ ਮਾਮਲਾ ਦੇਖ ਲਓ, ਚਾਹੇ ਐਸੇ ਹਫਤੇ ਜਿਹੜੀਆਂ ਤਿੰਨ ਕਾਰਵਾਈਆਂ ਪੁਲਿਸ ਅਫਸਰਾਂ ਦੇ ਉੱਪਰ ਹੋਈਆਂ ਨੇ, ਉਹ ਹਾਈ ਕੋਰਟ ਦੇ ਕਹਿਣ ਤੇ ਹੋਈਆਂ। ਹੁਣ ਸਰਦੂਲਗੜ੍ਹ ਥਾਣੇ ਦਾ SHO ਤੇ ਹੌਲਦਾਰ ਵੀ ਸਸਪੈਂਡ ਜਿਹੜਾ ਕੀਤਾ ਗਿਆ 2 ਦਿਨ ਪਹਿਲਾਂ, ਉਹ ਵੀ ਹਾਈ ਕੋਰਟ ਦੇ ਕਹਿਣ ਤੇ ਕੀਤਾ ਗਿਆ। ਉਹਨਾਂ ਤੇ ਵੀ ਦੋਸ਼ ਇਹ ਸੀ ਕਿ ਇੱਕ ਮੁੰਡੇ ਨੂੰ ਬਹੁਤ ਬੁਰੀ ਤਰ੍ਹਾਂ ਨਜਾਇਜ਼ ਕੁੱਟਿਆ। ਇਸੇ ਤਰ੍ਹਾਂ ਪਟਿਆਲਾ ਘੱਗਾ ਥਾਣਾ ਜਿਹੜਾ, ਉਹਦਾ ਜਿਹੜਾ ਇੰਸਪੈਕਟਰ ਤੇ ਇੱਕ ਥਾਣੇਦਾਰ ਸਸਪੈਂਡ ਕੀਤਾ ਗਿਆ 3 ਦਿਨ ਪਹਿਲਾਂ, ਪਰਚਾ ਦਰਜ ਕੀਤਾ ਉਹਨਾਂ ਤੇ, ਉਹ ਵੀ ਹਾਈ ਕੋਰਟ ਦੇ ਕਹਿਣ ਤੇ ਹੋਇਆ। ਉੱਥੇ ਵੀ ਦੋਸ਼ ਇਹ ਸੀ ਕਿ ਇੱਕ ਵਿਅਕਤੀ ਨੂੰ ਨਜਾਇਜ਼ ਗ੍ਰਿਫਤਾਰ ਕੀਤਾ ਤੇ ਨਜਾਇਜ਼ ਕੁੱਟਿਆ। ਇਸੇ ਤਰ੍ਹਾਂ ਬਟਾਲਾ ਦੇ ਵਿੱਚ ਇੱਕ ਪੱਤਰਕਾਰ ਨੂੰ ਕੁੱਟਣ ਵਾਲੇ ਦੋ ਥਾਣੇਦਾਰਾਂ ਦੇ ਉੱਪਰ ਕਾਰਵਾਈ ਵੀ ਉਦੋਂ ਹੋਈ ਜਦੋਂ ਮੀਡੀਆ 'ਚ ਵੱਡਾ ਰੌਲਾ ਪੈ ਗਿਆ। ਤੇ ਗਰੀਬ ਗੁਰਬਿਆਂ ਨੂੰ ਤਾਂ ਇੱਥੇ ਬਹੁਤ ਕੁਝ ਕੀਤਾ ਜਾਂਦਾ, ਪਰ ਉਹਨਾਂ ਦੀ ਕੋਈ ਨਹੀਂ ਸੁਣਦਾ। ਮਾੜੇ ਬੰਦੇ ਦੀ ਸੁਣਵਾਈ ਇੱਥੇ ਹੁੰਦੀ ਹੀ ਨਹੀਂ। ਹੁਣ ਆਹ ਜਿਹੜਾ ਪਰਿਵਾਰ, ਦੇਖੋ, ਪਹਿਲੀ ਗੱਲ ਤਾਂ ਇਸ ਦੇਸ਼ ਦੇ ਵਿੱਚ ਸਿਸਟਮ ਇੰਨਾ ਮਾੜਾ ਬਣ ਗਿਆ, ਜਿਹੜੇ ਇੱਕ ਨੰਬਰ ਦੀ ਸੱਚੀ ਸੁੱਚੀ ਕਮਾਈ ਕਰਦੇ ਨੇ, ਉਹ ਸਦਾ ਹੀ ਗਰੀਬ ਰਹਿੰਦੇ ਨੇ, ਉਹਨਾਂ ਦਾ ਬਣਦਾ ਹੀ ਕੁਝ ਨਹੀਂ। ਤੇ ਫਿਰ ਜਿਹੜੇ ਥੋੜ੍ਹੇ ਬਾਹਲੇ ਪੈਸੇ ਵਾਲੇ ਹੁੰਦੇ ਨੇ, ਉਹ ਉਹਨਾਂ ਦੀਆਂ ਮਜਬੂਰੀਆਂ ਦਾ ਫਾਇਦਾ ਉਠਾਉਂਦੇ ਨੇ। ਇੱਕ ਪੁਰਾਣਾ ਅਖਾਣ ਹੈ, ਗਰੀਬ ਦੀ ਜਨਾਨੀ ਹੁੰਦੀ ਭਾਬੀ ਸਭ ਦੀ। ਤੇ ਇਹ ਘਟੀਆ ਗੱਲ ਬਹੁਤ ਸਾਰੇ ਲੋਕ ਸੱਚ ਸਾਬਤ ਕਰ ਦਿੰਦੇ ਨੇ। ਜਦੋਂ ਜਿਵੇਂ ਇਸ ਥਾਣੇਦਾਰ ਦੇ ਉੱਪਰ ਦੋਸ਼ ਨੇ ਉਸ ਔਰਤ ਦੇ ਵੀ ਪੈਸੇ ਲੈਣੇ ਸੀ, ਪੈਸਿਆਂ ਦੇ ਬਹਾਨੇ ਨਾਲ ਇਹ ਸਾਨੂੰ ਫੋਨ ਕਰਕੇ ਤੇ ਇਹੋ ਜਿਹੀਆਂ ਗੰਦੀਆਂ ਗੱਲਾਂ ਕਹਿਣ ਲੱਗ ਪਿਆ ਵੀ ਤੂੰ ਮੇਰੇ ਨਾਲ ਗੱਲ ਕਰ ਲਾ ਜਾਂ ਕਿਸੇ ਆਪਦੀ ਹੋਰ ਸਹੇਲੀ ਨਾਲ ਮੇਰੀ ਗੱਲ ਕਰਾ ਦੇ ਤੇ ਹੋਰ ਵੀ ਇਹੋ ਜਿਹੀਆਂ।
ਜੇਕਰ ਉਹ ਔਰਤ ਕੋਲ ਪੈਸੇ ਹੁੰਦੇ, ਉਹ ਇੰਨੀ ਬੁਰੀ ਹਾਲਤ 'ਚ ਨਾ ਹੁੰਦੀ, ਤਾਂ ਇਹਦੀ ਜੁਰਤ ਪੈਣੀ ਸੀ? ਬਿਲਕੁਲ ਨਹੀਂ ਪੈਣੀ ਸੀ। ਇੱਥੇ ਗਰੀਬਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਸਮਝੀ ਜਾਂਦੀ, ਇਹ ਗੱਲ ਸੱਚ ਹੈ, ਤੇ ਗਰੀਬਾਂ ਨੂੰ ਕਦੇ ਇਨਸਾਫ ਵੀ ਨਹੀਂ ਮਿਲਦਾ। ਹੁਣ ਅਗਲੀ ਖਬਰ ਜਿਹੜੀ ਹੈ, ਉਹ ਇੱਕ ਪੁਲਿਸ ਐਨਕਾਊਂਟਰ ਨਾਲ ਜੁੜੀ ਹੈ, ਜਿਹੜੀ ਕਿ ਸੁਲਤਾਨਪੁਰ ਲੋਧੀ ਤੋਂ ਆ ਰਹੀ ਹੈ। ਸੁਲਤਾਨਪੁਰ ਲੋਧੀ ਦੇ ਵਿੱਚ ਜਿਹੜੇ ਕਪੂਰਥਲਾ ਦੇ SSP ਨੇ, ਉਹਨਾਂ ਨੇ ਦੱਸਿਆ ਕਿ ਇੱਕ ਬਲਵਿੰਦਰ ਬਿੱਲਾ ਨਾਂ ਦਾ ਗੈਂਗਸਟਰ, ਜਿਹਨੂੰ ਪੁਲਿਸ ਕਾਫੀ ਟਾਈਮ ਤੋਂ ਗ੍ਰਿਫਤਾਰ ਕਰਨਾ ਚਾਹੁੰਦੀ ਸੀ, ਕਈ ਸਾਰੀਆਂ ਵਾਰਦਾਤਾਂ ਕਰਨ ਦਾ ਪੁਲਿਸ ਉਹਦੇ ਤੇ ਇਲਜ਼ਾਮ ਲਾਉਂਦੀ ਹੈ, ਤੇ ਪੁਲਿਸ ਦਾ ਕਹਿਣਾ ਹੈ ਕਿ ਜਦੋਂ ਉਹ ਹੁਣ ਪੁਲਿਸ ਨੂੰ ਪਤਾ ਲੱਗਿਆ ਕਿ ਉਹ ਜਾ ਰਿਹਾ ਹੈ, ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਪੁਲਿਸ ਤੇ ਹਮਲਾ ਕੀਤਾ, ਤਾਂ ਫਿਰ ਪੁਲਿਸ ਨੇ ਅੱਗੋਂ ਗੋਲੀਆਂ ਚਲਾਈਆਂ। ਤਾਂ ਪੁਲਿਸ ਦਾ ਦਾਅਵਾ ਹੈ ਕਿ ਜਵਾਬੀ ਕਾਰਵਾਈ ਦੇ ਵਿੱਚ ਉਹਦੀ ਲੱਤ 'ਚ ਗੋਲੀ ਵੱਜੀ ਹੈ ਤੇ ਫਿਰ ਅਸੀਂ ਉਹਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਰੋਜ਼ਾਨਾ ਹੀ ਪਿਛਲੇ 3-4 ਮਹੀਨਿਆਂ ਤੋਂ ਰੋਜ਼ਾਨਾ ਦੋ ਤਿੰਨ ਇਹੋ ਜਿਹੀਆਂ ਪੰਜਾਬ 'ਚ ਕਹਾਣੀਆਂ ਦੱਸਦੀ ਹੈ ਵੀ ਐਨਕਾਊਂਟਰ ਹੋਇਆ, ਉਹਨੇ ਸਾਡੇ ਤੇ ਗੋਲੀ ਚਲਾਈ, ਅਸੀਂ ਫਿਰ ਲੱਤ 'ਚ ਗੋਲੀ ਮਾਰੀ। ਪਰ ਜਿਹੜੇ ਐਨਕਾਊਂਟਰ ਪਹਿਲਾਂ ਹੋਏ ਨੇ, ਉਹਨਾਂ ਦੇ ਸੱਚ ਬੜੇ ਕੌੜੇ ਸਾਹਮਣੇ ਆ ਰਹੇ। ਪਿਛਲੇ ਕੁਝ ਮਹੀਨਿਆਂ ਦੇ ਵਿੱਚ ਹੀ ਕਿੰਨੇ ਸਾਰੇ ਝੂਠੇ ਪੁਲਿਸ ਮੁਕਾਬਲਿਆਂ ਦੇ ਕੇਸਾਂ 'ਚ ਅਦਾਲਤਾਂ ਨੇ ਵੱਡੇ ਵੱਡੇ ਪੁਲਿਸ ਅਫਸਰਾਂ ਨੂੰ ਵੱਡੀਆਂ ਸਜ਼ਾਵਾਂ ਦਿੱਤੀਆਂ ਨੇ। ਇੱਕ ਹਫ਼ਤਾ ਪਹਿਲਾਂ ਹੀ ਪੰਜਾਬ ਪੁਲਿਸ ਦੇ ਜ਼ਿਲ੍ਹਾ ਮੁਖੀ, ਇੱਕ ਸਾਬਕਾ SSP ਤੇ ਇੱਕ DSP ਤੇ ਤਿੰਨ ਇੰਸਪੈਕਟਰਾਂ ਨੂੰ ਝੂਠਾ ਪੁਲਿਸ ਮੁਕਾਬਲਾ ਕਰਨ ਦੇ ਦੋਸ਼ 'ਚ ਉਮਰ ਕੈਦ ਦੀ ਸਜ਼ਾ ਹੋਈ ਹੈ, ਉਮਰ ਕੈਦ ਦੀ ਸਜ਼ਾ ਹੋਈ ਹੈ। ਇਸੇ ਤਰ੍ਹਾਂ 10 ਕੁ ਦਿਨ ਪਹਿਲਾਂ ਵੀ ਪੁਲਿਸ ਦੇ ਵੱਡੇ ਅਫਸਰਾਂ ਨੂੰ ਸਜ਼ਾਵਾਂ ਹੋਈਆਂ ਝੂਠਾ ਪੁਲਿਸ ਮੁਕਾਬਲਾ ਬਣਾਉਣ ਕਰਕੇ। ਉਹਦੇ ਵਿੱਚ 10 ਸਾਲ ਦੀ ਸਜ਼ਾ ਹੋਈ ਹੈ। ਲਗਾਤਾਰ ਝੂਠੇ ਪੁਲਿਸ ਮੁਕਾਬਲੇ ਬਣਾਉਣ ਦੀਆਂ ਸਜ਼ਾਵਾਂ ਹੋ ਰਹੀਆਂ ਤੇ ਇਸੇ ਕਰਕੇ ਫਿਰ ਲੋਕਾਂ ਦੇ ਮਨਾਂ 'ਚ ਸ਼ੰਕਾ ਉੱਭਰਦਾ ਹੈ ਕਿ ਜਿਹੜੇ ਮੁਕਾਬਲੇ ਹੁਣ ਬਣਾਏ ਜਾ ਰਹੇ ਨੇ, ਜਿਹੜੇ ਪੁਲਿਸ ਐਨਕਾਊਂਟਰ ਹੁਣ ਕੀਤੇ ਜਾ ਰਹੇ ਨੇ, ਕੀ ਉਹ ਸੱਚੇ ਨੇ? ਕਿਤੇ ਪਹਿਲਾਂ ਵਾਂਗ ਤਾਂ ਨਹੀਂ? ਇਹ ਸ਼ੰਕਾ ਲੋਕਾਂ ਦੇ ਮਨਾਂ 'ਚ ਉੱਭਰਦਾ ਹੈ। ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਾ ਮਾਹੌਲ ਸੱਚਮੁੱਚ ਬਹੁਤ ਖਰਾਬ ਹੈ, ਪਰ ਪੁਲਿਸ ਰੋਜ਼ ਦਾਅਵਾ ਕਰਦੀ ਹੈ ਕਿ ਅਸੀਂ ਅੱਜ ਇੰਨਾ ਨਸ਼ਾ ਫੜਿਆ। ਜਿਵੇਂ ਪੁਲਿਸ ਦਾ ਦਾਅਵਾ ਹੈ ਕਿ 163 ਦਿਨ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਬੀਤ ਗਏ ਨੇ, ਤੇ ਹੁਣ ਵੀ ਪੁਲਿਸ ਨੇ ਦਾਅਵਾ ਕੀਤਾ ਕਿ 163ਵੇਂ ਦਿਨ ਵੀ ਕਾਫੀ ਮਾਤਰਾ ਦੇ ਵਿੱਚ ਨਸ਼ਾ ਬਰਾਮਦ ਕੀਤਾ, ਛਾਪੇਮਾਰੀਆਂ ਕੀਤੀਆਂ ਨੇ, ਕਾਫੀ ਸਾਰੇ ਪਰਚੇ ਕੀਤੇ ਨੇ ਤੇ ਕਈ ਸਾਰੇ ਨਸ਼ਾ ਤਸਕਰ ਫੜੇ ਨੇ। ਇਹ ਦਾਅਵਾ ਪੁਲਿਸ ਨੇ ਕੀਤਾ ਹੈ। ਪਰ ਪੁਲਿਸ ਦੇ ਦਾਅਵਿਆਂ ਤੇ ਸਵਾਲ ਵੀ ਉੱਠਦੇ ਨੇ। ਲੋਕ ਕਹਿੰਦੇ ਨੇ ਕਿ ਦਾਅਵੇ ਤਾਂ ਪੁਲਿਸ ਰੋਜ਼ ਕਰਦੀ ਹੈ, ਪਰ ਚਿੱਟਾ ਨਹੀਂ ਰੁਕਿਆ।
ਤੁਹਾਨੂੰ ਕੀ ਲੱਗਦਾ ਵੈਸੇ, ਤੁਹਾਡੇ ਇਲਾਕੇ, ਤੁਹਾਡੇ ਪਿੰਡ, ਤੁਹਾਡੇ ਏਰੀਏ ਦਾ ਕੀ ਹਾਲ ਆ? ਚਿੱਟਾ ਰੁਕਿਆ ਕਿ ਚੱਲੀ ਜਾਂਦਾ ਅਜੇ? ਇਹ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਮਿੱਤਰ ਪਿਆਰਿਓ, ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਜੇਕਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਕਰ ਲਵੋ। ਬਹੁਤ ਮਿਹਰਬਾਨੀ।